ਉਹ ਕਮਰਵੀਰ, ਸਰੋਪਾ ਸਰ, ਕਮਰਵੀਰ, ਕਮਰਵੀਰ ਸਰ,
ਕਰ ਦੇ ਭੈਣ ਜੀ ਨੂੰ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਜਾ ਕੇ ਤੁਮ
ਗੱਡੀ ਚ ਰੱਖ, ਗੱਡੀ ਚ ਰੱਖ।
आप इधर से हटो ना, इधर आने दो बीच में।
ਸਤਿ ਸ਼੍ਰੀ ਅਕਾਲ। ਹੋ ਠੀਕ ਹੋ ਜੀ? ਦੇਖਿਓ ਠੀਕ। ਤੁਸੀਂ ਛੱਡ ਦੋ ਯਾਰ, ਆਰਾਮ ਨਾਲ ਆਪਣੇ। ਸਤਿ ਸ਼੍ਰੀ ਅਕਾਲ। ਦੇਖ ਕੇ, ਦੇਖ ਕੇ ਯਾਰ, ਦੇਖ ਕੇ। ਬਾਅਦ ਚ ਕਰ ਲੈਣਾ, ਕੋਈ ਗੱਲ ਨਹੀਂ। ਭਾਈ ਦੇਖ ਕੇ, ਦੇਖ ਕੇ, ਦੇਖ ਕੇ।
ਕਮਰਵੀਰ, ਰੁਮਾਲਾ ਸਾਹਿਬ ਦੇ।
ਦੂਜਾ ਦੇ। ਅਸੀਂ ਜੀ ਜੀ
ਜੀ ਜੀ ਫਿਰ ਬਹੁਤ ਆਰਾਮ ਨਾਲ, ਪਰ ਭਾਵਨਾ ਨਾਲ,
ਆਰਾਮ ਨਾਲ, ਕੋਈ ਉਹ ਨਹੀਂ ਕਰ।
ਬਹੁਤ ਭਾਵਨਾ ਨਾਲ।
ਅਸੀਂ ਕਿਹਾ ਫਿਰ ਨਾ ਨਹੀਂ ਨਾ ਲੋਕ ਤੰਗ ਹੁੰਦੇ ਆ ਜੀ 26, 27, 28, ਪਬਲਿਕ ਨੂੰ ਰੋਕਣਾ ਪੈਂਦਾ। ਮੈਂ ਪਹਿਲਾਂ ਹੀ ਦੇਖ
ਨਹੀਂ, ਚੰਗੀ ਗੱਲ ਹੈ ਜੀ। ਛੋਟੀ ਕੁੜੀ ਆਈ ਸੀ, ਉਹਦਾ ਮੱਥਾ ਨਾਲ ਲਗਾਇਆ ਭੋਰਾ ਸਾਹਿਬ ਪ੍ਰਸ਼ਾਦ ਨਾਲ।
ਹਾਂਜੀ, ਮੈਨੂੰ ਪਤਾ।
ਭੈਣ ਲੈ ਕੇ ਆਏ ਸੀ ਨਾਲ।
ਹਾਂਜੀ ਹਾਂਜੀ।
ਆ ਪ੍ਰਸ਼ਾਦ ਫੜੋ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ।
ਦੇਖ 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 ਦੇਖ, ਕੜਾ ਪ੍ਰਸ਼ਾਦ, ਪ੍ਰਸ਼ਾਦ। ਪ੍ਰਸ਼ਾਦ ਬਾਅਦ ਚ ਲੈ ਜਾਵਾਂਗੇ।
ਖਾਲਸਾ ਜੀ, ਵਾਹਿਗੁਰੂ ਫਤਿਹ।
ਗਰੀਬ ਨਿਵਾਜ, ਗਰੀਬ ਨਿਵਾਜ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੂਰਜ
ਅੱਛਾ, ਹਾਂਜੀ, ਤੁਸੀਂ
ਸੂਰਜ।
ਲੋਗੋ ਪਿੱਛੇ ਕਰੇ ਆਪਣਾ।
ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ
ਭਈਆ ਪਿੱਛੇ ਰੱਖ।
ਲੋਗੋ ਦਾ ਪਿੱਛੇ ਕਰ ਲੈ ਯਾਰ।
ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ।
ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਕੇ ਜ਼ੁਲਮ ਨੂੰ ਝੱਲਿਆ।
ਯਾਰ ਲੋਗੋ ਅੱਗੇ ਕਰੀ ਜਾਂਦਾ ਯਾਰ, ਕਿਆ ਗੱਲ ਹੈ? ਲੋਗੋ ਉਧਰ ਕਰ ਲੈ ਥੱਲੇ ਯਾਰ,
ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ, ਹੁਣ ਤੱਕ ਖਤਮ ਹੋ ਜਾਂਦੀ ਹੈ ਪਹਿਲੇ 20 ਨੂੰ, 30 ਨੂੰ ਜਾਂ 1 ਨੂੰ, ਉਸ ਵੇਲੇ ਚੱਲ ਰਹੀ ਸੀ।
ਥੱਲੇ ਕਰ ਲਾ, ਥੱਲੇ ਕਰ ਲਾ। ਤੇਰਾ ਹੱਥ ਕਰ।
ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ 27 ਤਰੀਕ ਨੂੰ, 26 ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਹੈ ਤਾਂ ਉਹ ਦੇਣੀ ਪਊਗੀ ਉਸ ਦਿਨ। ਸੋ ਸਾਡੇ ਗੁਰੂਆਂ ਨੇ ਸਾਡੇ ਸਰਬੰਸ ਵਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ, ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਾਈ ਹੋਈ ਹੈ ਪੰਜਾਬ ਵਾਸਤੇ, ਮੈਂ ਵੀ ਹਰ ਵਕਤ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਜਿੰਨਾ ਵੀ ਮੌਕਾ ਦਿੱਤਾ ਹੈ, ਮੈਨੂੰ ਬਲ ਬਖਸ਼ੀ, ਸਮੱਤ ਬਖਸ਼ੀ ਕਿ ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਾਂ।
ਸਰ, ਡੱਲੇਵਾਲ ਬੈਠੇ ਨੇ, ਕਿਸਾਨ ਨੇ।
ਆਪਾਂ ਕੋਈ ਵੀ ਰਾਜਨੀਤਿਕ ਜਾਂ ਕੋਈ ਗੱਲ ਇੱਥੇ ਕਰਨ ਚੰਗੇ ਨਹੀਂ ਲੱਗਦੇ ਅੱਜ ਦਾ ਦਿਨ।
ਠੀਕ ਹੈ ਸਰ।